ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਹੈ ਆਪਣੇ ਚੈਨਲ ਭਾਉਆ ਦਾ ਡੇਅਰੀ ਫਾਰਮ 911 ਤੇ। ਅੱਜ ਦੀ ਵੀਡੀਓ ਲੱਗੇ ਆ ਬਣਾਉਣ ਪਿੰਡ ਲੱਖੂਵਾਲ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ।
ਛੱਡ ਦਈਏ।
ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤੁਹਾਨੂੰ 5 ਝੋਟੀਆਂ ਦਿਖਾਵਾਂਗੇ, ਤਿੰਨ ਬਿਲਕੁਲ ਤਾਜ਼ੀਆਂ ਸੂਈਆਂ ਤੇ ਇੱਕ ਗੱਭਣ ਤਿਆਰ। ਤੇ ਆ ਵੀ ਭਾਜੀ ਗੱਭਣਿਆ ਨੀਲੀ ਰਾਵੀ?
ਨਹੀਂ।
ਨੀਲੀ ਰਾਵੀ ਸੂਈ ਜੇ ਆ, ਉੱਚਾ ਬੱਚਾ ਇਹਦਾ।
ਠੀਕ ਹੈ, ਠੀਕ ਹੈ, ਠੀਕ ਹੈ।
ਉੱਚਾ ਬੱਚਾ।
ਲਓ ਜੀ, ਸਾਰੇ ਸੂਏ ਸਵਾਈਆਂ ਦੀ ਇੱਕੋ ਹੀ ਗੱਭਣ ਦਿਖਾਵਾਂਗੇ।
ਹਾਂਜੀ, ਚਾਰ ਸੂਈਆਂ ਤੇ ਇੱਕ ਗੱਬਣ।
ਠੀਕ ਹੈ ਜੀ, ਤੇ ਆਪਾਂ ਪਹੁੰਚੇ ਹਾਂ ਭਾਜੀ ਨੀਟੇ ਸਿੰਘ ਹੋਣਾ ਕੋਲ। ਆਜੋ ਕਰਦੇ ਹਾਂ ਬਾਈ ਨਾਲ ਗੱਲਬਾਤ ਤੇ ਪੁੱਛਦੇ ਇਹਨਾਂ ਦੀ ਡਿਟੇਲ। ਸਤਿ ਸ਼੍ਰੀ ਅਕਾਲ ਭਾਜੀ, ਹੋਰ ਸੁਣਾਓ, ਠੀਕ ਠਾਕ ਜੀ?
ਸਤਿ ਸ਼੍ਰੀ ਅਕਾਲ ਵੀਰ ਜੀ। ਬਹੁਤ ਵਧੀਆ, ਗੁਰੂ ਰਾਮਦਾਸ ਦੀ ਕਿਰਪਾ ਜੀ।
ਚਲੋ ਕਿਰਪਾ ਹੀ ਚਾਹੀਦੀ ਆ ਜੀ।
ਹਾਂਜੀ, ਆ ਮੀਂਹ ਤੇ ਮਹਾਰਾਜ ਪਾਈ ਜਾਂਦਾ, ਤੁਹਾਨੂੰ ਪਤਾ ਉਹਦੇ ਗਾੜੀ ਕਿਹੜਾ ਜ਼ੋਰ ਆ।
ਪਾਈ ਜਾਂਦੇ ਮੀਂਹ ਹਰ। ਹਾਂਜੀ, ਚਲੋ ਵਧੀਆ ਮੌਸਮ। ਹਾਂਜੀ ਹਾਂਜੀ, ਗਰਮੀ ਬੜੀ ਹੋ ਗਈ ਸੀ।
ਹਾਂਜੀ, ਗਰਮੀ ਬਹੁਤ ਜ਼ਿਆਦੀ।
ਹਾਂਜੀ ਵੀਰ ਜੀ, ਆਪਣਾ ਨਾਮ ਤੇ ਐਡਰੈਸ ਦੱਸ ਦਿਓ।
ਨਾ ਵੀਰ ਜੀ ਨੀਟਾ ਜੇ, ਪਿੰਡ ਲੱਖੂਵਾਲ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਠੀਕ ਹੈ ਜੀ, ਫੋਨ ਨੰਬਰ ਹੀ ਬੋਲ ਦਿਓ।
9914460561।
ਠੀਕ ਹੈ ਜੀ, ਤੇ ਉਧਰੋਂ ਕਰੀਏ ਸ਼ੁਰੂਆਤ ਫਿਰ।
ਹਾਂਜੀ ਹਾਂਜੀ, ਉਧਰੋਂ ਕਰ ਲਓ। ਪਹਿਲਣ ਝੋਟੀ ਸੂਈ ਆ ਆਪਣੇ ਕੋਲ ਪਰਸੋਂ ਦੀ, ਤੇ ਮਾੜਾ ਜਿਹਾ ਮੈਂ ਬੱਚਾ ਤਾਂ ਛਡਾਤਾ, ਮੈਂ ਕਿਹਾ ਤਸੱਲੀ ਅਗਲੇ ਨੂੰ ਹੋ ਜਾਂਦੀ ਆ, ਕੋਈ ਏਡੀ ਔਲ ਵਾਲੀ ਗੱਲ ਨਹੀਂ ਹੈਗੀ।
ਅੱਛਾ ਜੀ, ਬਿਲਕੁਲ ਬਿਲਕੁਲ ਸਹੀ ਗੱਲ ਹੈ ਜੀ। ਅੱਛਾ ਜੀ, ਲਓ ਜੀ, ਪਹਿਲੇ ਨੰਬਰ ਤੇ ਪਹਿਲਾਂ ਨਹੀਂ ਝੋਟੀ ਦਿਖਾਉਂਦੇ ਆਪਾਂ।
ਹਾਂ, ਬਾਕੀ ਮਈਆਂ ਸਾਰੀਆਂ ਚੰਗੀਆਂ ਨੇ।
ਠੀਕ ਹੈ, ਠੀਕ ਹੈ ਜੀ।
ਹਾਂਜੀ,
ਲਓ ਬਾਈ ਜੀ, ਵੱਡੀਆਂ ਵੱਡੀਆਂ ਝੋਟੀਆਂ ਦਿਖਾਵਾਂਗੇ ਤੇ ਵੀਡੀਓ ਪੂਰੀ ਐਂਡ ਤੱਕ ਜ਼ਰੂਰ ਦੇਖਿਓ। ਇਹ ਜਵਾਕ ਕੀ ਜੇ?
ਇਹ ਕੱਟਾ ਜੇ,
ਠੀਕ ਹੈ ਜੀ, ਮੇਲ ਕਾਫ ਆ ਗਿਆ ਜੀ ਪਿੱਛੇ ਇਹਦੇ।
ਕੱਟੇ ਬੜੇ ਬੜੇ ਵੱਡੇ ਦਿੱਤੇ ਝੋਟੀਆਂ ਨੇ।
ਅੱਛਾ ਜੀ, ਕਿੰਨਾ ਚ ਬੋਲਾ ਇੱਕੋ ਇਸ ਟਾਈਮ?
ਹਾਂਜੀ, ਇਹਦੇ ਕੋ ਵੀਰ ਜੀ ਜਿਹੜਾ ਮਿਣਨ ਵਾਲਾ ਬੋਲਾ 9 ਕਿਲੋ ਆ ਝੋਟੀ ਕੋ, ਤੇ ਮੂੰਹੋਂ ਵੀ ਚਾਰ ਦੰਦ ਆ, ਤੇ ਪਰਸੋਂ ਸ਼ਾਮਾਂ ਦੀ ਸੂਈ ਜੇ।
ਅੱਛਾ ਜੀ, ਠੀਕ ਹੈ। ਲਓ ਜੀ, ਚਾਰ ਦੰਦ ਜੀ ਮੂੰਹ। ਅੱਛਾ ਜੀ,
ਹਾਂਜੀ, ਤੇ ਥੋੜੀ ਜਿਹੀ ਨਾ ਭਲ ਵੀ ਉਰਲੇ ਬੰਨੇ ਹੈਗੀ ਜੇ।
ਠੀਕ ਹੈ, ਠੀਕ ਹੈ ਜੀ,
ਹਾਂਜੀ, ਬਾਕੀ ਝੋਟੀ ਦੁੱਧ 12 ਕਿਲੋ ਬੜੇ ਆਰਾਮ ਨਾਲ ਦੇ ਦੂ, ਜਿੰਨੀ ਚੰਗੀ ਨਿਕਲੀ ਆ। ਚੋਣ ਚਾਣ ਬਹੁਤ ਚੰਗੀ, ਕੋਈ ਭੂਰ ਨਹੀਂ, ਛੱਟਾ ਨਹੀਂ।
ਠੀਕ ਹੈ ਜੀ। ਅੱਛਾ ਜੀ,
ਹਾਂਜੀ, ਥੋੜੀ ਜਿਹੀ ਹਲੇ ਝੋਟੀ ਨਾ ਪੱਠੇ ਘੱਟ ਖਾਦੇ, ਤੈ ਜੀ ਮਾਰੀ ਥੋੜੀ ਜੀ।
ਠੀਕ ਹੈ, ਠੀਕ ਹੈ ਜੀ।
ਹਾਂਜੀ, ਹਾਂ,
ਲੱਪਾ ਲੁੱਪਾ ਲਾਇਆ ਕਦੇ। ਲਓ ਜੀ, ਲਾਗੇ ਤੋਂ ਥਣਾਂ ਦਾ ਆਪਾਂ ਦਿਖਾਉਂਦੇ ਹਾਂ ਸਾਈਜ਼ ਗੈਪ।
ਬਾਕੀ ਐਡੀ ਨਹੀਂ ਔਲ ਵਾਲੀ ਨਹੀਂ ਹੈਗੀ।
ਅੱਛਾ ਜੀ, ਤੇ ਆਹ ਵਾਲੀ ਥੋੜੀ ਜਿਹੀ ਭਾਲ ਜੇ ਪਾਈ ਕਹਿੰਦਾ ਕਿ ਜ਼ਰੂਰ।
ਹਾਂਜੀ, ਕਿਤੇ ਐਵੇਂ ਮਾੜੀ ਮੋਟੀ ਅੱਬਲ ਤੇ ਨਹੀਂ ਹੈ ਹੀ ਹੁਣ। ਹਾਂਜੀ,
ਤੇ ਥਣ ਥੁਣ ਜਿਹੜਾ ਤੇ ਨਾੜਾਂ ਨੂੜਾਂ ਜਿਹੜੀਆਂ ਚੱਡੇ ਦੇ ਬਹੁਤ ਹੀ ਚੰਗੀਆਂ ਆ ਗਈਆਂ ਵਾ।
ਇਧਰੋਂ ਤੇ ਹੋ ਕੇ ਵਿਖਾ ਦਿਓ।
ਕਰੋ ਜੀ ਚੈੱਕ।
ਕੋਈ ਨਹੀਂ, ਕੋਈ ਨਹੀਂ, ਬਹਿ ਜਾ,
ਡਰਦੀ ਹੈ ਕਿਉਂ ਅਸੀਂ ਆਣ ਹੋਏ ਨੂੰ।
ਪਿੱਛੇ ਹੋ ਜਾ, ਪਿੱਛੇ ਹੋ ਜਾ ਮਾੜਾ।
ਖਲੋ ਜਾ, ਐਨੂੰ ਕਰ ਪੁੱਤ, ਚੱਲ ਹੁਣ ਦਿਖਾ, ਬੈਠ ਮੇਰਾ ਪੁੱਤ ਓਏ, ਐਂ ਦੇ ਹੋ ਕੇ ਦਿਖਾਓ। ਮਾਰੀ ਜਾ ਧਾਰਾਂ ਉਹਦੇ ਪਾਣੇ ਖਰੇ ਕੀ ਕਰਨ ਡਿਆ ਵੇ।
ਹਾਂਜੀ ਹਾਂਜੀ, ਲਓ ਬਾਈ, ਚਵਾਈ ਚੂਈ ਐਨ ਪੋਲੀ ਜੇ, ਬਿਲਕੁਲ ਰੂੰ ਵਰਗੀ।
ਹਾਂ, ਬਹੁਤ ਵਧੀਆ ਆ। ਉਤਰਾ ਉਹ ਡਰ ਗਈ ਉਹਦਾ ਕਰਕੇ ਨਾ ਕੈਮਰੇ ਕਰਕੇ।
ਕੋਈ ਨਹੀਂ, ਕੋਈ।
ਹਾਂਜੀ ਹਾਂਜੀ, ਲਾਗੇ ਆ ਗਏ ਨਾ ਇੱਕਦਮ। ਚਲੋ ਕੋਈ ਨਹੀਂ।
ਹਾਂ, ਕੋਈ ਕਿਸੇ ਗੱਲ ਦੀ ਕਮੀ ਨਾ ਹੋਊਗੀ। ਚਵਾ ਪਸਮਾ ਦੀ ਇੱਕ ਨੰਬਰ ਝੋਟੀ ਤੇ ਠੰਡੀ ਆ।
ਅੱਛਾ ਜੀ, ਠੀਕ ਹੈ, ਠੀਕ ਹੈ।
ਆ ਵੇਖ ਲਓ। ਹਾਂ ਹਾਂ,
ਲਓ ਬਾਈ, ਧਾਰਾਂ ਧੂਰਾਂ ਗੋਲ ਧਾਰਾਂ ਵਾ, ਬਿਲਕੁਲ ਠੀਕ ਹੈ ਬਾਈ ਜੀ, ਤੋਰ ਦਿਓ ਫਿਰ।
ਮੋਗੇ ਵਰਗੀ ਚਵਾਈ ਲੱਗੀ ਆ।
ਅੱਛਾ ਜੀ, ਤੇ 9 ਲੀਟਰ ਇਸ ਟਾਈਮ ਜਿਹੜਾ ਰੈਡੀ ਆ ਬਿਲਕੁਲ।
ਹਾਂਜੀ, ਬੋਲਾ ਮਿਣ ਕੇ ਬਾ ਵੇਖ ਲਓ, ਸੰਘਣਾ ਬੋਲਾ ਥੱਲੇ ਦਿਖਾ ਦਿਓ।
ਠੀਕ ਹੈ, ਠੀਕ ਹੈ ਜੀ,
ਹਾਂ, ਬਾਕੀ ਵੱਡੀ ਝੋਟੀ ਹੈ, ਕੋਈ ਛੋਟੀ ਨਾ ਸਮਝੇ।
ਠੀਕ ਹੈ।
ਇਹ ਕਾਲੀ ਸ਼ਾਹ
ਲਓ ਬਾਈ ਜੀ, ਕੱਦ ਕਾਠ ਵੀ ਚੰਗਾ, ਜੈਡ ਬਲੈਕ ਆ ਗਈ ਜੀ।
ਅੜੀ ਭਾਲ ਹੈਗੀ ਆ।
ਠੀਕ ਹੈ ਜੀ, ਤੇ ਥਣ ਥੁਣ ਜਿਹੜਾ ਬਹੁਤ ਹੀ ਚੰਗਾ ਗੈਪ ਤੇ ਲੱਗਾ ਵਾ। ਤੇ ਆਹ ਵਾਲੀ ਸਾਈਡ ਤੇ ਜ਼ਰੂਰ ਭਾਲ ਜੀ ਥੋੜੀ ਜਿਹੀ ਦਿਖਣ ਦੀ ਆ ਤੁਹਾਨੂੰ।
ਤੇ ਥਣ ਭਾਂਡਾ ਬਹੁਤ ਹੀ ਚੰਗਾ ਲੱਗਾ ਵਾ ਤੇ ਨਾੜਾਂ ਨੂੜਾਂ ਵੀ ਚੱਡੇ ਦੇ ਚੰਗੀਆਂ ਆ ਗਈਆਂ। ਤੇ ਜਵਾਕ ਇਹਦੇ ਪਿੱਛੇ ਆ ਗਿਆ ਜੇ ਮੇਲ ਕਾਫ। ਤੇ 12 ਲੀਟਰ ਬਾਈ ਹੁਣੀ ਕਹਿੰਦੇ ਕਿ ਦੁੱਧ ਭਰੀ ਜਾਊਗੀ ਕਰਮਾ।
ਨਾੜੂ ਨੂੜੂ ਵੀ ਨਾਲ ਹੀ ਜੇ ਬੱਚੇ ਦਿਖਾ ਦਿਓ।
ਅੱਛਾ ਜੀ, ਇੱਧਰਲੀ ਸਾਈਡ ਤੋਂ ਫਿਰ ਆਪਾਂ ਚੱਡਾ ਤੁਹਾਨੂੰ ਦਿਖਾਉਂਦੇ ਆ, ਬਹੁਤ ਹੀ ਜ਼ਿਆਦਾ ਚੰਗਾ।
ਗਾੜ ਵੀ ਝੋਟੀ ਦੀ 1.5 ਪੌਣੇ 2 ਕਿਲੋ ਜੇ ਹੋਣੀ।
ਅੱਛਾ ਜੀ,
ਹਾਂਜੀ, ਉਹਨਾਂ ਵੱਲੋਂ ਚੱਡਾ ਗਾਂਹ ਨੂੰ ਵੇਖੋ ਕਿੰਨਾ ਕਿੰਨਾ ਆ।
ਠੀਕ ਹੈ, ਠੀਕ ਹੈ ਜੀ।
ਹਾਂ,
ਆਹ ਵਾਲਾ ਜੀ ਬਿਲਕੁਲ ਅਜੇ ਨਾੜੂ ਦੇ ਜੇ ਜਵਾਕ ਚੈੱਕ ਕਰ ਸਕਦੇ ਤੁਸੀਂ।
ਬੋਲਾ ਬਣਾ ਕੇ ਚੈੱਕ ਕਰਕੇ ਖੜੇ, ਦੋਵਾਂ ਦਾ ਬੋਲਾ, ਇਹਦਾ ਵੀ ਬੋਲਾ ਆ।
ਅੱਛਾ ਜੀ, ਅੱਛਾ ਜੀ, ਠੀਕ ਹੈ ਜੀ।
ਇਹਨੂੰ ਚੌਥਾ ਦਿਨ ਸੂਈ ਨੂੰ ਆ, ਇਹ ਪਰਸੋਂ ਰਾਤ ਦੀ ਸੂਈ।
ਇਹਦਾ ਮੁੱਲ ਭਾਜੀ ਫਿਰ?
ਹਾਂਜੀ, ਮੁੱਲ ਕਰ ਦਿੰਦੇ ਜਿੰਨਾ ਕਹਿੰਦੇ। ਝੋਟੀ ਵੇਖੋ ਇੱਧਰ, ਮਾੜੀ ਜਿਹੀ ਭਾਲ ਜ਼ਰੂਰ ਹੈਗੀ ਆ, ਮਤਲਬ ਵੀਰ ਸਾਰੇ ਸਿਆਣੇ ਵੀ ਤਾਜੀ ਸੂਈ ਆ, ਉਹਦਾ ਕਰਕੇ ਥੋੜੀ ਭਾਲ ਹੈਗੀ ਆ, ਬਾਕੀ ਸਫਾਈਆਂ ਬੜੀਆਂ ਕੱਟੀ ਦੀਆਂ।
ਹਾਂਜੀ ਹਾਂਜੀ ਹਾਂਜੀ, ਠੀਕ ਹੈ, ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ।
ਹਾਂਜੀ,
ਮਾਰ ਦੋ ਇਹਦਾ ਮੁੱਲ ਭਾਜੀ ਫਿਰ।
ਮੁੱਲ ਜਿੰਨਾ ਤੁਸੀਂ ਕਹਿੰਦੇ ਓਨਾ ਕਰ ਦਿੰਦੇ ਆ।
ਰਹਿਣ ਦੇ, ਕੋਈ ਨਹੀਂ, ਬਾਅਦ 'ਚ ਮਾਰਦੇ। ਸਾਰੀਆਂ ਥੱਲੇ ਚੱਕੜ ਜਾ।
ਕਰ ਦਈਏ ਜਾਇਜ਼ ਜਿਹਾ ਜੀ।
ਹੋਰ ਪਾ ਦੇ ਹੁਣ ਥੋੜਾ ਜਿਹਾ ਫਿਰ। ਮੁੱਲ ਵੀਰ ਜੀ ਇਹਦਾ ਕਰ ਦਈਏ ਆਪਾਂ ਜਾਇਜ਼ ਹੀ ਕਰੀਏ, 1.15 ਦੇ ਦਈਏ।
ਹਾਂਜੀ, ਕਰੀਏ ਮਾਣ ਤਾਣ ਫਿਰ, ਖੁੱਲੇ ਹੀ ਜਾਣ ਦੀ ਮੈਂ ਦੇਣਾ, ਹੋਰ ਕਰ ਦਈਏ ਅੰਦਰ।
ਕਿੰਨਾ ਕਰੀਏ ਦੱਸੋ? ਪੰਜ ਛੱਡ ਦਈਏ? ਦੱਸੋ ਜਿੰਨਾ ਦੇ ਜੇ।
2
ਪੰਜ ਹੀ ਹੋਰ, ਇੱਕ ਪੰਜ ਤੋਂ ਛੋਟ ਕਰ ਦਾਂਗੇ।
1 5 ਦੀ। ਠੀਕ ਹੈ, ਲਓ ਭਾਜੀ 1,05,000 ਦੀ।
ਠੀਕ ਹੈ, ਬਾਕੀ ਮੇਰਾ ਵੀਰ ਇੱਥੇ ਆਣ ਕੇ ਕੋਈ ਤਸੱਲੀ ਕਰਕੇ ਖੜੇ, ਸਿਰ ਤੇ ਆਊਗਾ ਤਾਂ ਹੋਰ ਜ਼ਿਆਦਾ ਦਿਖੂਗੀ।
ਅੱਛਾ ਜੀ, ਬਿਲਕੁਲ ਬਿਲਕੁਲ ਜੀ, ਵੀਡੀਓ ਤੋਂ ਦੁੱਗਣੀ ਦੇਖੋਗੇ ਬਾਈ ਆ ਗਿਆ।
9 ਕਿਲੋ ਪੂਰਾ ਹੋਊਗਾ ਬੋਲਾ, ਮੰਨ ਲਓ ਹੁਣ ਜਿਹੜਾ ਮਿੰਤੀ ਵਾਲਾ 9 ਕਿਲੋ ਬੋਲਾ ਆ।
ਅੱਛਾ ਜੀ, ਠੀਕ ਹੈ ਜੀ।
ਹਾਂਜੀ, ਜਵਾਬ ਸਮਾਜ ਇੱਕ ਨੰਬਰ ਹੋਊਗੀ।
ਲਓ ਜੀ 9 ਲੀਟਰ ਇਸ ਟਾਈਮ ਜਿਹੜਾ ਰੈਡੀ ਆ।
ਇਹ ਨਹੀਂ ਵੀ ਕਿਸੇ ਨੂੰ ਦੂਰੋਂ ਸੱਦ ਕੇ ਕਵਾਂਗੇ ਵੀ ਝੂਠ ਮਾਰ ਕੇ ਉਹ ਅਜੇ ਆ। ਹਾਂਜੀ, ਇੱਥੇ ਆਣ ਕੇ ਤਸੱਲੀ ਕਰੇ।
ਠੀਕ ਹੈ, ਠੀਕ ਹੈ ਜੀ। ਨਹੀਂ ਬਿਲਕੁਲ ਬਿਲਕੁਲ ਸਹੀ ਗੱਲ ਆ ਜੀ।
ਹਾਂਜੀ, ਤੇ ਬਾਕੀ ਇੱਧਰ ਵੇਖੋ, ਮੈਂ
ਤੇ ਇਹ ਬਾਈ ਦੱਸਿਓ ਕਿੰਨਵਾਂ ਸੂਆ ਸੂਈ ਆ?
ਇਹ ਸੂਆ ਵੀਰ ਜੀ ਕਹਿਣ ਨੂੰ ਆਪਾਂ ਦੂਜਾ ਕਹਿੰਦੇ, ਤੀਸਰੇ ਸੂਏ ਸੂਈ ਆ।
ਅੱਛਾ ਜੀ,
ਤੇ ਵੇਖੋ ਬਾਡਾ ਮੈਂ ਦਾ, ਤੇ ਆ ਜੇ ਬੱਚਾ ਚੌਥਾ ਦਿਨ ਸੂਈ ਨੂੰ ਆ।
ਠੀਕ ਹੈ। ਲਓ ਜੀ ਚੌਥਾ ਦਿਨ ਜੇ ਸੂਈ ਨੂੰ ਤੇ
ਤੇ ਥਾਣ ਲੇਵਾ ਵੇਖੋ ਇੱਧਰ ਮੈਂ ਦੇ ਆਹ ਉੱਤੋਂ ਚਗਾਠਾ ਵੇਖੋ।
ਪਿੱਠ ਪੁੜਾ ਜਿਹੜਾ ਬਹੁਤ ਹੀ ਚੌੜਾ ਵਾ ਤੇ ਪਤਲੇ ਚੰਮ ਵਾਲੀ ਹੈ।
ਤੇ ਕੋਈ ਮਈਆਂ ਨੂੰ ਟਾਈਮ ਨਹੀਂ ਤੇ ਸਵੇਰੇ 5:30 ਦੀ ਚਵਾਈ, ਤੇ ਹੁਣ ਵੀ ਟਾਈਮ ਦਿਖਾ ਦਿਓ।
ਠੀਕ ਹੈ, ਠੀਕ ਹੈ ਜੀ। ਲਓ ਭਾਈ ਇਹਦੇ ਕੋਲ ਕਿੰਨਾ ਜੇ ਦੁੱਧ ਚ ਬੌਲਾ?
13 ਕਿਲੋ ਜਿੰਨੇ ਟਾਈਮ ਮਰਜ਼ੀ ਲੀਟਰ ਮਾਰ ਲੈ ਬੋਲੇ ਨੂੰ,
ਲਓ ਜੀ ਬੌਲਾ ਹੀ ਬੌਲਾ 13 ਲੀਟਰ ਜੇ ਥੱਲੇ ਤੇ ਪੰਡਾਂ ਪਈਆਂ ਕਰਮ ਵਾਲੀ ਨੇ, ਬਹੁਤ ਹੀ ਜ਼ਿਆਦਾ ਚੱਡਾ ਚੰਗਾ ਵਾ।
ਜਿੰਨੇ ਟਾਈਮ ਮਰਜ਼ੀ ਮਾਰ ਲੇ। ਤੇ ਅੱਗੋਂ ਮੈਂ ਚਲੋ ਸਾਨੂੰ ਜਿੱਥੋਂ ਲਿਆਂਦੀ ਇਹਨਾਂ ਗਰੰਟੀ ਉਹਨਾਂ ਬੜੀ ਦਿੱਤੀ ਫੁੱਲ। ਆਪਾਂ ਮੈਂ ਪਹਿਲਾਂ ਵੀ ਵੀਡੀਓ 'ਚ ਕੱਚੀ ਵਿਖਾਈ ਸੀ, ਤੇ ਮੈਂ ਕਿਹਾ ਵੀ ਤਿਆਰ ਮੈਂ ਹੋਊਗੀ, ਵੇਚ ਵੀ ਦਿੱਤੀ, ਮੈਂ ਵੇਚਤੀ ਸੀ ਇਹ।
ਅੱਛਾ ਜੀ, ਅੱਛਾ ਜੀ, ਠੀਕ ਹੈ, ਠੀਕ ਹੈ ਜੀ।
ਹਾਂ, ਤੇ ਜਵਾਕ ਕੱਟਾ ਜੇ ਵੀ ਉਹ ਪਤਾ ਨਹੀਂ ਮੁੜ ਕੇ ਬੰਦਿਆਂ ਕੋਲ ਪੈਸੇ ਪੂਸੇ ਨਹੀਂ ਬਣੇ, ਕੋਈ ਕੀ ਗੱਲ ਜੇ।
ਜਵਾਕ ਹੀ ਜੇ ਇਹ ਵੀ ਮੇਲ ਕਾਫ ਆ ਗਿਆ ਜੇ ਬਾਈ ਪਿੱਛੇ ਦੇ। ਅੱਛਾ ਜੀ, ਲਓ ਜੀ ਉਨੀ ਅੱਗੇ ਨੂੰ ਬਣੀ ਤੇ ਉਨੀ ਪਿੱਛੇ ਨੂੰ ਬਣੀ ਜੇ।
ਇੱਧਰ ਵੇਖੋ, ਕੋਈ ਟਾਈਮ ਤੇ ਨਹੀਂ ਹੈਗਾ, ਟਾਈਮ ਦਿਖਾ ਦਿਓ ਹੁਣ। ਇਹ ਹੁਣ ਚੋਣ ਦਾ ਟਾਈਮ ਹੋਇਆ ਆ, ਵੇਖੋ 5 ਵੱਜ ਗਏ ਆ, ਤੇ ਸਵੇਰੇ 5:30 ਹੋਈਆਂ ਮਈਆਂ।
ਲਓ ਜੀ 5 ਵੱਜਣ ਲੱਗੇ ਜੇ, ਅਜੇ 2 ਮਿੰਟ ਘੱਟ ਆ। ਠੀਕ ਹੈ, ਠੀਕ ਹੈ ਜੀ।
ਹਾਂਜੀ, ਹਾਂ, ਤੇ ਜੇ ਮਈਆਂ ਨੂੰ ਟਾਈਮ ਹੋਵੇ ਤੇ ਪੱਟ ਨੇ ਆ ਜਾਣ, ਤੇ ਕੋਈ ਥਣਾ 'ਚ ਮੈਂ ਵੇਖ ਲਓ ਕੋਈ ਨਹੀਂ।
5:30 ਦੀ ਚਵਾਈ ਹੋਈ ਜੇ, ਅਜੇ ਅੱਧਾ ਘੰਟਾ। ਠੀਕ ਹੈ, ਠੀਕ ਹੈ। ਤੇ ਹੈ ਵੀ ਪਤਲੇ ਚੰਮ ਵਾਲੀ ਤੇ ਨਾੜਾਂ ਨੂੜਾਂ ਵੀ ਜਿਹੜੀਆਂ।
ਹਾਂਜੀ, ਦੁੱਧ ਮੈਂ 17 ਕਿਲੋ ਦਿੰਦੀ ਆ, ਜਿੱਥੋਂ ਲਈ ਉਹਨਾਂ ਦੱਸਿਆ ਸਾਨੂੰ ਵੀ ਨਾ ਚੋਨੇ ਆਪਾਂ।
ਅੱਛਾ ਜੀ, ਤੇ ਐਨ ਕਰਿਓ ਮਾੜਾ ਜਿਹਾ ਚੱਡਾ ਚੋਡਾ ਦਿਖਾਈਏ।
ਹਾਂਜੀ, ਤੇ ਭਾਵੇਂ ਕੋਈ ਜਿੱਧਰ ਦੀ ਮਰਜ਼ੀ ਕਹਦੇ, ਆਪਾਂ ਤੇ ਇੱਧਰੋਂ ਲਈ ਆ।
ਬਿਲਕੁਲ ਬਿਲਕੁਲ ਸਹੀ ਗੱਲ ਹੈ ਜੀ।
ਹਾਂਜੀ, ਐਵੇਂ ਕਹਿ ਦਈਏ ਹਰਿਆਣੇ ਹਾਂ, ਇੱਧਰੋਂ ਲਈਆਂ ਝੋਟੀਆਂ ਸਾਰੀਆਂ, ਪਰ ਹਰਿਆਣਾ ਵੀ ਕੀ ਹੋਇਆ, ਇੰਨੀਆਂ ਚੰਗੀਆਂ ਨੇ।
ਐਨ ਜੈਡ ਬਲੈਕ ਆ ਗਈ ਜੇ। ਤੇ ਕਰੋ ਜੀ ਚੈੱਕ। ਬਾਕੀ ਐ ਬਹੁਤ ਹੀ ਚੰਗੀ ਫੁੱਟ ਫੋਟੀ ਬਾਹਰ ਨੂੰ ਆਈ ਹੈ ਤੇ ਥਣ ਥੁਣ ਵੀ ਬਹੁਤ ਹੀ ਚੰਗਾ ਲੱਗਾ। ਇਹਦਾ ਮੁੱਲ ਭਾਜੀ ਫਿਰ?
ਮੁੱਲ ਵੀਰ ਜੀ ਇਹਦਾ ਕਰ ਲਈਏ ਆਪਾਂ 140।
ਅੱਛਾ ਜੀ।
ਹਾਂਜੀ, ਤੇ ਜਿੰਨਾ ਤੁਸੀਂ ਆਂਦੇ ਮਾਨਤਾਨ ਕਰ ਦਿੰਦੇ ਆ।
ਇਹ ਦੱਸੀ ਹਾਂ ਨਾ, ਇੱਥੇ ਛੱਡ ਹੀ ਦੇਣੀ, ਹੋਰ ਛੱਡ ਦਈਏ।
ਪੰਜ ਛੱਡ ਦਈਏ। ਮੈਂ ਬਹੁਤੀ ਜ਼ਿਆਦਾ ਚੰਗੀ, ਜਿਹੜਾ ਲੈ ਗਿਆ ਉਹ ਯਾਦ ਹੀ ਕਰੂਗਾ।
ਅੱਛਾ ਜੀ,
ਇਧਰੋਂ ਵੀ ਵਿਰਲ ਵੁਰਲ ਵੇਖੋ ਕਿੱਦਾਂ, ਚਾਰ ਚੁਫੇਰਿਓਂ ਥਣਾਂ ਦੀ ਵਿਰਲ ਵੇਖੋ, ਕੋਈ ਥਣਾਂ 'ਚ ਡੋਕਾ ਤਾਂ ਨਹੀਂ ਮਹੀਂ ਤੇ ਹੈਗਾ।
ਠੀਕ ਹੈ, ਠੀਕ ਹੈ। ਲਓ ਬਾਈ, ਬਿਲਕੁਲ ਬਿਲਕੁਲ ਸਹੀ ਗੱਲ ਹੈ ਜੀ। ਥਾਂ ਥੂਣ ਜਿਹੜਾ।
ਤੇ 3 ਕਿਲੋ ਮੈਂ ਦੀ ਗਾੜ ਜੇ, 2.75, 3 ਕਿਲੋ ਗਾੜੀ ਆ।
ਅੱਛਾ ਜੀ, ਠੀਕ ਹੈ, ਠੀਕ ਹੈ। ਲਓ ਜੀ, 3 ਲੀਟਰ ਜਿਹੜੀ ਗਾੜ ਹੀ ਗਾੜ ਜੇ।
ਹਾਂਜੀ ਹਾਂ, ਤੇ 1.35 ਦੇ ਦਈਏ, ਦੱਸੋ
ਕਰੋ ਜੀ ਚੈੱਕ। ਕਰੀਏ ਮਾਨਦਾਨ ਭਾਈ ਯਾਰ, ਕਰੀਏ ਹੋਰ ਮੈਂ ਦੇਣਾ, ਛੱਡ ਦਈਏ ਉਤਲੇ ਮੈਂ ਦੇਣਾ 30 ਦੀ, 1.28 ਦੀ।
30 ਦੀ ਦੇ ਦਈਏ, 2000 ਹੋਰ ਛੋੜ, 1.28 ਦੇ ਦਾਂਗੇ। ਆਣ ਕੇ ਤਸੱਲੀ ਕਰਕੇ ਖੜੇ, 13 ਕਿਲੋ ਬੋਲਾ ਮਿਣ ਕੇ ਕੰਡੇ ਤੇ ਰੱਖ ਕੇ ਦਵਾਂਗੇ।
ਠੀਕ ਹੈ, ਠੀਕ ਹੈ। ਲਓ ਜੀ, 1,28,000 ਦੀ ਤੇ ਦੁੱਧ ਵੀ 15-16 ਲੀਟਰ ਭਰੀ ਜਾਊਗੀ।
ਹਾਂਜੀ, ਰਾਮ ਨਾਲ ਦਊਗੀ, ਰਾਮ ਨਾਲ, ਢਿੱਲੇ ਹੱਥੀਂ ਨਾਲ ਦਊਗੀ।
ਠੀਕ ਹੈ, ਠੀਕ। ਅੱਛਾ ਜੀ,
ਜਿੱਥੋਂ ਲਈ ਉਹ ਵੀ ਕਹਿੰਦੇ ਵੀ 16 17 ਆਪਾਂ ਚੋਨੇ ਆ।
ਅੱਛਾ ਜੀ,
ਦੋ ਸੂਏ ਨਾਲ ਮੈਂ ਚੋਈ ਆ, ਤੀਜੇ ਸੂਏ ਹੁਣ ਸੂਈ ਆ, ਕਹਿਣ ਨੂੰ ਆਪਾਂ ਦੂਜੇ ਵੀ ਕਹਿ ਸਕਦੇ ਆ।
ਠੀਕ ਹੈ, ਠੀਕ ਹੈ। ਨਹੀਂ, ਬਿਲਕੁਲ ਬਿਲਕੁਲ ਸਹੀ ਗੱਲ ਹੈ ਜੀ।
ਤੇ ਵੱਡੀ ਮਹੀਂ ਫੁੱਲ ਸਾਈਜ਼ ਆ, ਛੋਟੀ ਨਹੀਂ।
ਤੇ ਕੱਦ ਕਾਠ ਤੇ ਪਿੱਠ ਪੂੜਾ ਵੀ ਬਹੁਤ ਹੀ ਚੌੜਾ ਵਾ।
ਤੇ ਤਾਜੀ ਚੌਥਾ ਦਿਨ ਜੇ ਸੂਈ ਨੂੰ ਆ ਬੱਚਾ ਜਿਹਦਾ।
ਤੇ ਆਹ ਚੈੱਕ ਕਰ ਸਕਦੇ ਤੇ ਬਿਲਕੁਲ ਅਜੇ ਕਾਲੀ ਲੂਈ ਆ ਜਵਾਕ ਦੀ। ਠੀਕ ਹੈ ਜੀ। ਤੇ ਆਜੋ ਬਾਈ ਹੁਣ ਤੀਜੇ ਨੰਬਰ ਤੇ ਬੂਰੀ।
ਇਹ ਵੀਰ ਜੀ ਜਿਹੜੀ ਬੂਰੀ ਝੋਟੀ ਆ ਨਾ, ਇਹ ਮੰਨ ਲਓ ਆਪਣੀਆਂ ਦੋ ਸਕੀਮਾਂ ਆ, ਜੇ ਤੇ ਵੇਗੀ ਤੇ ਵੇਚ ਦਾਂਗੇ।
ਹਾਂਜੀ। ਅੱਛਾ ਜੀ,
ਅੱਗੇ ਹੋ ਜਾਓ ਮਾੜੇ।
ਠੀਕ ਹੈ ਜੀ।
ਤੇ ਝੋਟੀ ਲਈ ਆਪਾਂ ਇਹ ਮਹਿੰਗੀ, ਤੇ ਝੋਟੀ 20 ਦਿਨ ਘੱਟ ਸੂਪੀ ਆ, ਸੱਚੀ ਗੱਲ ਦੱਸ ਕੇ ਦੇਣੀ ਆ।
ਅੱਛਾ ਜੀ, ਅੱਛਾ ਜੀ। ਨਹੀਂ, ਬਿਲਕੁਲ ਬਿਲਕੁਲ ਸਹੀ ਗੱਲ ਹੈ।
ਤੇ ਝੋਟੀ ਜਿਉਂ-ਜਿਉਂ ਟਾਈਮ ਪੂਰਾ ਹੁੰਦਾ ਜਾਂਦਾ, ਹੁਣ ਦੁੱਧ 9 ਕਿਲੋ ਆ ਝੋਟੀ ਥੱਲੇ, ਤੇ ਇਸ ਤਰ੍ਹਾਂ ਮਿਲ ਪੈਂਦੀ, ਮਾਸਾ ਆਟਾ ਊਟਾ ਧੋੜ ਲਓ ਜਾਂ ਚੌਕਰ ਧੋੜ ਲਓ।
ਅੱਛਾ ਜੀ, ਅੱਛਾ ਜੀ।
ਜਿਉਂ ਟਾਈਮ ਪੂਰਾ ਹੋ ਗਿਆ, ਉਹ ਆਂਦੇ ਵੀ ਪਹਿਲੇ ਸੂਏ ਦੁੱਧ 15 ਤੋਂ ਪਲੱਸ ਚੋਇਆ ਆ।
ਬੂਰੀ ਨੇ।
ਹਾਂਜੀ, ਹੁਣ ਦੂਜੇ ਸੂਏ ਸੂਈ ਆ, ਸੂ ਕੱਚੀ ਪਈ ਆ, ਤੇ ਹੁਣ 9 ਲੀਟਰ ਦੁੱਧ ਦੇ ਥੱਲੇ।
ਠੀਕ ਹੈ, ਠੀਕ ਹੈ। ਅੱਛਾ ਜੀ, ਠੀਕ ਹੈ। ਕਿੰਨਾ ਟਾਈਮ ਹੋ ਗਿਆ ਤੁਸੀਂ?
ਤੇ ਸੂਈ ਨੂੰ ਇਹਨੂੰ ਮੰਨ ਲਓ ਹੋ ਗਿਆ ਮਹੀਨੇ ਦੇ ਆਸ-ਪਾਸ ਹੋ ਗਿਆ ਆ।
ਠੀਕ ਹੈ, ਠੀਕ ਹੈ। ਲਓ ਜੀ, ਮਹੀਨੇ ਦੇ ਆਸ-ਪਾਸ।
ਹਾਂ, ਮੰਨ ਲਓ 25 26 ਦਿਨ ਹੋ ਗਏ ਆ।
ਅੱਛਾ ਜੀ,
ਹਾਂਜੀ, ਤੇ ਦੁੱਧ ਤੇ ਹੁਣ ਤੁਰੀ ਆਉਂਦੀ, ਹੁਣ 9 ਕਿਲੋ ਦੁੱਧ ਕਰ ਗਈ ਆ। ਤੇ ਥਣ ਥੁਣ ਵਿਖਾ ਲਓ ਕਿੱਦਾਂ ਦਾ ਲੱਗਾ ਆ, ਬਹੁਤ ਜ਼ਿਆਦਾ ਚੰਗੀ ਆ।
ਠੀਕ ਹੈ, ਠੀਕ ਹੈ ਜੀ। ਲਓ ਜੀ, ਬੂਰੀ ਨੀਲੀ ਤੇ ਬੂਰੀ ਆ ਗਈ ਏ।
ਤੇ ਇਧਰ ਧਾਰਾਂ ਵੇਖੋ ਝੋਟੀ ਦੇ, ਚਵਾਈ ਵੇਖਿਓ, ਐਨ ਕਰ ਲਾ ਮਾੜੀ ਐ ਏਦਾਂ ਵਿੱਚ ਜਿੱਥੇ ਮਰਜ਼ੀ ਬੱਕਰੀ ਵਾਂਗੂ ਬਹਿ ਜਾਓ ਭਾਵੇਂ।
ਲਓ ਜੀ, ਚਵਾਈ ਚੂਈ ਵੱਲੋਂ ਬਹੁਤ ਹੀ ਜ਼ਿਆਦਾ ਚੰਗੀ ਆ।
ਆ ਵੇਖੋ, ਹਾਂ,
ਅੱਛਾ ਜੀ, ਠੀਕ ਹੈ। ਲਓ ਜੀ, ਭੋਲੀ ਚਵਾਈ ਜੇ।
ਮਗਰਲੇ ਚੋਂ ਮਾਰਦੇ, ਇਸ ਤਰ੍ਹਾਂ ਚੌਕਰ ਮਸਾ ਸੁੱਟ ਕੇ ਚੋ ਲੈਨੇ ਆ।
ਠੀਕ ਹੈ ਜੀ। ਅੱਛਾ ਜੀ।
ਹਾਂ,
ਲਓ ਜੀ, ਮਗਰਲੇ ਥਣਾਂ ਦੀ ਚਵਾਈ ਇਹ ਵੀ ਬਿਲਕੁਲ ਭੋਲੀ ਧਾਰਾਂ ਵਾ, ਭੋਲੀ ਚਵਾਈ ਆ।
ਕੋਈ ਭੂਰ ਛੱਟਾ ਨਹੀਂ ਹੈਗਾ, ਜਿੱਦਾਂ ਮਰਜ਼ੀ।
ਠੀਕ ਜੀ।
ਅੱਛਾ, ਠੀਕ ਹੈ, ਠੀਕ ਹੈ ਜੀ।
ਹਾਂ,
ਲਓ ਜੀ, ਨੀਲੀ ਵੀ ਤੇ ਬੂਰੀ ਵੀ ਦੋਵੇਂ ਨਿਸ਼ਾਨੀ ਆ ਗਈਆਂ।
ਤੇ ਵੱਡੀ ਝੋਟੀ ਆ, ਫੁੱਲ ਸਾਈਜ਼, ਕੋਈ ਦੂਜੀਆਂ ਮਈਆਂ ਨਾਲੋਂ ਵੀ ਵੱਡੀ ਆ। ਵੇਖੋ ਥਣ ਵੇਖੋ ਕਿਦਾਂ ਲੱਗਾ।
ਕਰੋ ਜੀ ਚੈੱਕ। ਸਿੰਘ ਸੁੰਗ ਬਹੁਤ ਹੀ ਜ਼ਿਆਦਾ ਚੰਗਾ ਲੱਗਾ, ਨਿੱਘਾ ਨਿੱਘਾ ਜਿਹਾ
ਤੇ ਹੁਣ 9 ਕਿਲੋ ਦੁੱਧ ਆ, ਤੇ ਅਗਲੇ ਸੂਏ 2.5 ਲੱਖ ਦੀ ਝੋਟੀ ਆ, ਜਿਹੜਾ ਸਾਂਭ ਲੇਗਾ।
ਸਾਂਭ ਲੂਗਾ, ਸਹੀ ਗੱਲ ਹੈ ਜੀ।
ਹਾਂਜੀ,
ਲਓ ਜੀ, ਥੋੜਾ ਜਿਹਾ ਕੱਚੀ ਆ ਤੇ ਚਲੋ ਥਾਨ ਥੂਣ ਜਿਹੜਾ ਬਹੁਤ ਹੀ ਚੰਗਾ ਲੱਗਾ ਵਾ। ਤੇ ਥੋੜਾ ਜਿਹਾ ਕੱਚੀ ਸੂਣ ਦੇ ਕਾਰਨ ਬਾਈ ਕਹਿੰਦਾ ਕਿ ਚਲੋ ਦੁੱਧੋਂ ਥੋੜਾ ਜਿਹਾ ਫਰਕ ਆ, ਬਾਕੀ ਕੋਈ ਸਾਂਭ ਵਾਲਾ ਭਰਾ ਲੈ ਜਾਊਗਾ ਤੇ ਦੁੱਧ ਫੇਰ ਚੰਗਾ ਭਰ ਜਾਣਾ ਇਹਨੇ।
ਝੋਟੀ ਵੀਰ ਜੀ ਜੇ ਆਪਣੇ ਟਾਈਮ ਨਾਲ ਸੂੰਦੀ ਤੇ ਹੁਣੇ ਆਪਾਂ 1.75, 1.5 ਤੋਂ ਤਾਂ ਦੇਣੀ ਸੀ।
ਅੱਛਾ ਜੀ, ਠੀਕ ਹੈ, ਠੀਕ ਹੈ।
ਹਾਂਜੀ, ਮੰਨ ਲਓ ਆਪਾਂ ਵੀ ਪੈਸੇ ਖਰਚੇ ਆ ਝੋਟੀ ਤੇ।
ਹਾਂਜੀ ਹਾਂਜੀ ਹਾਂਜੀ, ਇਹ ਤਾਂ ਗੱਲ ਸਹੀ ਹੈ।
ਹਾਂਜੀ, ਤੇ ਹੁਣ ਮੁੱਲ ਇਹਦਾ ਬਿਲਕੁਲ ਜਾਇਜ਼ ਹੀ ਕਰ ਦਈਏ, ਘਾਟਾ ਤਾਂ ਪੈਣਾ ਹੀ ਆ।
ਤੇ ਹੁਣ ਇਹਦਾ ਮੁੱਲ ਫਿਰ?
ਜੇ ਵੇਗੀ ਵੇਗੀ ਤੇ ਕੋਈ ਚੱਕਰ ਨਹੀਂ, ਡੱਕ ਵੀ ਲੈਣੀ ਆ।
ਹਾਂਜੀ ਹਾਂਜੀ। ਅੱਛਾ ਜੀ, ਠੀਕ ਹੈ, ਠੀਕ ਹੈ।
ਹਾਂਜੀ, ਤੇ ਝੋਟੀ ਦੇ ਦਈਏ ਹੁਣ ਆਪਾਂ ਜਾਇਜ਼ ਹੀ ਜਿਹੜੀ ਆ 90,000 ਦੀ।
90 ਦੀ ਕਰ ਦਈਏ ਹੋਰ ਮਾਨਦਾਨ?
ਹਾਂਜੀ, ਦੋ ਛੱਡ ਦਈਏ।
88 ਦੀ।
ਹਾਂਜੀ, ਕਿ ਹੋਰ ਛਡਾਉਣਾ ਜੇ?
ਠੀਕ ਹੈ ਜੀ। ਤੇ ਹੋਰ ਕਰ ਦਈਏ ਮਾਨਦਾਨ?
ਲੈ 85 ਦੇ ਜੀ।
ਕਰ ਦੋ ਥੋੜਾ ਬਹੁਤਾ ਹੋਰ, 85 ਦੇ ਦਾਂਗੇ, ਉਹ ਚ 500 ਰੁਪਇਆ ਛੋਟ ਕਰ ਦਾਂਗੇ, ਬਹੁਤਾ ਨਾ ਮੇਰਾ ਵੀਰ ਕੋ ਸਤਾਵੇ।
85 ਦੀ ਜਾਂਦੀ ਹੈ। ਠੀਕ ਹੈ, ਲਓ।
ਬਾਕੀ ਥਣ ਕੁਆਲਿਟੀ ਵੇਖੋ ਝੋਟੀ ਦੀ, ਇੱਧਰ ਵੇਖੋ, ਅੱਗੋਂ ਦੀ ਵੀ ਦਿਖਾ ਦਿਓ, ਇੱਧਰ ਵੇਖੋ ਥਣ ਵੇਖੋ ਲੱਗਾ ਝੋਟੀ ਨੂੰ।
ਠੀਕ ਹੈ, ਠੀਕ ਹੈ ਜੀ। ਲਓ ਜੀ, ਨੀਲੀ ਬੂਰੀ 85,000 ਦੀ ਤੇ ਉਹ ਤੋਂ ਵੀ 500 ਰੁਪਈਆ ਬਾਈ ਕਹਿੰਦਾ ਵੀ ਛੋਟ ਕਰ ਦਾਂਗੇ। ਤੇ ਨਾੜਾਂ ਨੂੜਾਂ ਚੱਡੇ ਤੇ ਚੰਗੀਆਂ ਆ ਗਈਆਂ ਵਾ।
ਤੇ ਵੱਡੀ ਝੋਟੀ ਹੈ, ਛੋਟੀ ਨਾ ਸਮਝੇ ਕੋਈ, ਵੇਖੋ
ਨਹੀਂ, ਬਿਲਕੁਲ ਬਿਲਕੁਲ, ਕੋਈ ਸ਼ੱਕ ਨਹੀਂ ਝੋਟੀ ਦੇ ਵਿੱਚ।
ਐਡੀ ਤੇ ਅਨਸਰ ਝੋਟੀ ਵਿਕ ਜਾਂਦੀ ਇੰਨੇ ਰੁਪਈਆਂ ਦੀ।
ਹਾਂਜੀ ਹਾਂਜੀ, ਬਿਲਕੁਲ ਸਹੀ ਗੱਲ ਹੈ ਜੀ।
ਹਾਂ
ਤੇ ਲਓ ਜੀ, ਕੋਈ ਵੀਰ ਭਰਾ ਸਾਂਭ ਲਾ ਲੈ ਤੇ ਦੁੱਧ ਚੰਗਾ ਭਰੀ ਜਾਊ। ਤੇ ਆ ਜਾਓ ਚੌਥੇ ਨੰਬਰ ਤੇ ਹੁਣ ਨੀਲੀ ਰਾਵੀ। ਦੱਸਿਓ ਭਾਜੀ ਇਹਦੇ ਬਾਰੇ।
ਇਹ ਦੇਖੋ ਵੀਰ ਜੀ, ਇਹ ਅੱਜ ਹੀ ਆਪਣੇ ਕੋਲ ਆਈ ਆ ਤੇ 6 ਕਿਲੋ ਦੁੱਧ ਜੇ ਤੇ ਆ ਜੇ ਮਗਰ ਕੱਟੀ, ਭਾਵੇਂ ਕੋਈ ਮਹੀਨੇ ਦੀ ਸਮਝ ਲੈ, ਦੋਵਾਂ ਦੀ ਸਮਝ ਲੈ, ਡੇਢ ਦੀ ਸਮਝ ਲੈ, ਇਹੋ ਕੁਝ ਜੇ।
ਅੱਛਾ ਜੀ। ਠੀਕ ਹੈ। ਲਓ ਜੀ, ਫੀਮੇਲ ਕਾਫ ਜੇ। ਅੱਛਾ ਜੀ।
ਤੇ ਮੁੱਲ ਜਿਹੜਾ ਕਰ ਦੇਣਾ ਆ, 2 ਨੰਬਰ 'ਚ ਵੀ ਓਨੇ ਦੀ ਹੋਊਗੀ।
ਠੀਕ ਹੈ। ਲਓ ਜੀ, ਟੇਢੇ ਕੱਟ ਵਾਲੀ ਮਣਕੀ ਅੱਖ ਤੇ ਟੇਢਾ ਕੱਟ ਆ ਗਿਆ ਜੇ।
ਹਾਂ, ਤੇ 6 ਕਿਲੋ ਇਸ ਥੱਲੇ ਦੁੱਧ ਜੇ।
ਤੇ 6 ਲੀਟਰ ਤੇ ਸਿੰਗਲ ਹੱਡੀ ਜੇ।
ਲੈ
ਹੈ ਵੀ ਪਤਲੇ ਚੰਮ ਵਾਲੀ, ਨਾੜਾਂ ਨੂੜਾਂ ਜਿਹੜੀਆਂ ਚੰਮ ਦੇ ਬਹੁਤ ਹੀ ਜ਼ਿਆਦਾ ਆ ਗਈਆਂ ਵਾ। ਇਹ ਸੂਆ ਭਾਜੀ ਕਿੰਨਵਾਂ ਸੂਈ ਹੋ ਗਈ?
ਵੀਰ ਜੀ, ਕੋਈ ਤੀਜਾ ਲਾ ਲੇ, ਚੌਥਾ ਲਾ ਲੇ, ਆਪਾਂ ਕਿਹੜੀ ਘਰ ਬਣਾਈ ਕਿ ਨਹੀਂ, ਤੀਜਾ ਵੀ ਲਾ ਲੇ, ਚੌਥਾ ਵੀ ਲਾ ਲੇ, ਕੋਈ ਚੱਕਰ ਨਹੀਂ ਆ।
ਹਾਂਜੀ ਹਾਂਜੀ। ਠੀਕ ਹੈ, ਠੀਕ ਹੈ।
ਇਹ 45,000 ਦੀ ਤੇ 2 ਨੰਬਰ 'ਚ ਆਈ ਕੱਦ ਵਜਨ ਵਾਲੀ ਤੇ ਕੱਟੀ ਵੀ ਮਗਰ ਆ।
ਲਓ ਜੀ, ਤੀਜਾ ਵੀ ਤੇ ਚੌਥਾ ਵੀ। ਹਾਂਜੀ ਹਾਂਜੀ। ਠੀਕ ਹੈ, ਠੀਕ ਹੈ। ਲਓ ਜੀ, ਪਿੱਛੇ ਵੀ ਫੀਮੇਲ ਕਾਫ।
ਹਾਂਜੀ, ਤੇ ਆਪਾਂ ਮੁੱਲ ਕਰਨਾ ਇਹਦਾ ਨਿੱਕਾ ਜਿਹਾ ਬਿਲਕੁਲ।
ਅੱਛਾ ਜੀ।
ਹਾਂਜੀ
ਤੇ 6 ਲੀਟਰ ਜਿਹੜਾ ਦੁੱਧ ਇਸ ਟਾਈਮ ਵੇਖੋ ਤਿਆਰ ਆ। ਤੇ ਸੱਜਰ ਨੇ ਉਤਰਾ ਭਾਜੀ ਕਿੰਨਾ ਕੁ ਤੁਹਾਡੇ ਹਿਸਾਬ ਨਾਲ ਭਰਿਓ?
ਵੀਰ ਜੀ, ਉਹ ਦਿੰਦੇ ਆਪਾਂ 11-12 ਕਿਲੋ ਦੁੱਧ ਸੱਜਰ ਥੱਲੇ ਚੋਂਦੇ ਰਹੇ ਆ, ਪਰ ਆਪਾਂ ਤੁਹਾਨੂੰ ਉਹ ਦੱਸਣਾ ਜਿਹੜਾ ਹੈਗਾ ਆ, ਠੀਕ ਹੈ ਨਾ।
ਅੱਛਾ ਜੀ। ਜਿਹੜਾ ਮੌਕੇ ਤੇ, ਬਿਲਕੁਲ ਠੀਕ ਹੈ, ਠੀਕ ਹੈ।
6 ਕਿਲੋ ਦੀ ਸਾਡੀ ਗਰੰਟੀ, ਜਿੱਥੇ ਕੋਈ ਮਰਜ਼ੀ ਲੈ ਜਾਏ, ਭਾਵੇਂ ਚਵਾ ਕੇ ਲੈ ਜਾਏ ਤੇ ਭਾਵੇਂ ਉਤਰਾਂ ਲੈ ਜਾਏ।
ਅੱਛਾ ਜੀ।
ਤੇ ਮੁੱਲ ਇਹਦਾ ਕਰ ਦਈਏ 60,
ਕਰ ਦਈਏ ਹੋਰ ਜਾਇਜ਼?
55 ਹੀ ਦੇ ਦਈਏ।
ਹੋਰ ਛੱਡ ਦਈਏ ਥੋੜੇ?
ਕਿੰਨੇ ਛੱਡੀਏ ਦੱਸੋ
ਕਰ ਦਈਏ ਜੱਸ ਨੂੰ ਹੀ, ਜਾਂ ਦੱਸ ਦੋ ਆਪ ਹੀ ਜਿੱਥੇ ਕੁ।
ਦੱਸੋ ਦੱਸੋ। ਤੁਹਾਨੂੰ ਪਹਿਲਾਂ ਕਹਿ ਤਾ ਵੀ ਤੁਸੀਂ ਮੁੱਲ ਕਰਨਾ ਦਾ। ਹਾਂ, ਦੱਸ ਦਿਓ ਤੁਸੀਂ, ਝੱਕਣ ਵਾਲੀ ਨਹੀਂ ਗੱਲ ਕੋਈ, ਕੋਈ ਚੱਕਰ ਨਹੀਂ ਆ।
ਹਾਂ ਚਲੋ। ਪੰਜ ਛੱਡ ਦਈਏ ਹੋਰ?
ਪੰਜ ਹੀ ਛੱਡ ਦਿੰਨੇ ਆ, 1000 ਹੋਰ ਛੋੜ, 49 ਦੀ ਦੇ ਦਾਂਗੇ।
50 ਦੀ, 49 ਦੀ।
ਮੈਂ ਭਾਵੇਂ ਉਹਨੂੰ ਕੋਈ ਵੇਚ ਲੈ ਤੇ ਭਾਵੇਂ ਚੁੰਗ ਲੈ, ਠੀਕ ਹੈ ਕਿ ਨਹੀਂ?
ਸਹੀ ਗੱਲ ਹੈ, ਸਹੀ ਗੱਲ ਹੈ। ਨਹੀਂ, ਬਿਲਕੁਲ ਬਿਲਕੁਲ ਜੀ, 6 ਲੀਟਰ ਦੁੱਧ ਵੀ ਤਿਆਰ ਆ।
ਉਹ ਜਿੱਧਰ ਨੂੰ ਮਰਜ਼ੀ ਗਿਣ ਲੈ ਕੋਈ।
ਠੀਕ ਹੈ। ਲਓ ਭਾਜੀ, 49,000 ਦੀ ਜੇ।
6 ਕਿਲੋ ਦੁੱਧ ਆ, ਟਾਈਮ ਵੀ ਲੰਘਾਈ ਜਾਣਾ ਵਧੀਆ ਨੇ ਚਾਹ ਪਾਣੀ ਦਾ।
ਬਿਲਕੁਲ ਸਹੀ ਗੱਲ ਹੈ ਜੀ।
ਹਾਂਜੀ, ਤੇ ਮਗਰ ਵੀ ਕੱਟੀ ਆ।
ਤੇ ਦੁੱਧ ਵੀ ਚਲੋ ਸੰਘਣਾ ਹੋਣਾ ਹੁੰਦਾ ਜਿੰਨਾ। ਪਿੱਛੇ ਵੀ ਫੀਮੇਲ ਕਾਫ ਜੇ।
ਹਾਂਜੀ, ਤੇ ਚਵਾ ਚੂ ਵਧੀਆ ਇੱਕ ਨੰਬਰ ਆ, ਬੱਚੇ ਤੇ ਹੀ ਮਿਲਦੀ ਆ।
ਲਓ ਜੀ, 50 ਹਜ਼ਾਰ ਬਾਈ ਉਹਨਾਂ ਨੇ ਛੱਡਤਾ ਤੇ ਚਵਾ ਚੂ ਦੀ। ਅੱਛਾ ਜੀ।
ਹਾਂਜੀ, ਆ ਜੇ ਝੋਟੀ ਮੂੰਹੋਂ ਚੌਗੀ ਜੇ, ਲੋਹੀ ਕੱਟੀ ਆ, ਵੇਖ ਲਓ, ਦੇਣਾ ਲੈ ਲੈ ਹੀ ਜਾਣੇ ਨੇ 10-15 ਮੇਰੇ ਹਿਸਾਬ ਨਾਲ।
ਤੇ ਆ ਗਈ ਹੁਣ ਗੱਭਣ। ਦੱਸਿਓ ਭਾਜੀ ਇਹਦੇ ਬਾਰੇ। ਅੱਛਾ ਜੀ।
ਹਾਂਜੀ,
ਲਓ ਜੀ, ਲੋਹੀ ਆ ਗਈ ਤੇ ਬਿਲਕੁਲ।
ਬਾਕੀ ਰਾਜੀ ਰੂਜੀ ਪੂਰੀ
ਬਾਕੀ ਸਿੰਗ ਸੁੰਗ ਵੀ ਚੰਗਾ ਆ ਗਿਆ, ਨਿੱਕੇ ਸਿੰਗ ਦੀ ਆ, ਕੱਦ ਕਾਠ ਵੀ ਚੰਗਾ ਆ ਗਿਆ ਜੇ। ਤੇ ਥਣ ਜਿਹੜਾ ਬਹੁਤ ਚੰਗਾ ਲੱਗਾ, ਗੁਲਾਬੀ ਥਣ ਵਾਲੀ ਆ। ਸਿਆਣੇ ਚਲੋ ਕਹਿੰਦੇ ਆ ਵੀ ਮੱਝ ਲੋਹੀ ਤੇ ਜ਼ਮੀਨ ਰੋਹੀ, ਕਰਮਾਂ ਤੋਂ ਬਿਨਾਂ ਨਹੀਂ ਮਿਲਦੀਆਂ।
ਹੋਰ ਨਹੀਂ ਸਿੱਧੀ।
ਕੋਈ ਨਹੀਂ, ਕੋਈ ਨੀ।
ਕੋਈ ਨਹੀਂ, ਤੋਰ ਲਓ, ਤੋਰਨੀ ਤੇ ਕੋਈ ਚੱਕਰ ਨਹੀਂ। ਲਓ ਜੀ, ਕਰੋ ਚੈੱਕ ਬਾਕੀ।
ਲੋਹੀ ਕਈ ਵੀਰ ਜੀ ਪਸੰਦ ਬੜੀ ਕਰਦੇ ਆ।
ਹਾਂਜੀ ਹਾਂਜੀ। ਤੇ ਥਣ ਥੁਣ ਵੀ ਚੰਗਾ ਗੈਪ ਤੇ ਕੱਢੂਗੀ।
ਹਾਂ, ਤੇ ਨਿਕਲਦੀ ਵੀ ਚੰਗੀ ਆ ਲੋਹੀ ਝੋਟੀ ਜਿਹੜੀ ਹੁਣ ਪਹਿਲੇ ਸੂਏ ਹੀ ਆ, ਵੇਖੋ ਕਿੱਦਾਂ ਖੁੱਲਣੀ ਬੜੀ ਆ।
ਠੀਕ ਹੈ, ਠੀਕ ਹੈ ਜੀ।
ਹਾਂ, ਤੇ ਬਾਕੀ ਮੁੱਲ ਇਹਦਾ ਵੀ ਬਿਲਕੁਲ ਜਾਇਜ਼ ਕਰਨਾ ਆਪਾਂ।
ਅੱਛਾ ਜੀ।
ਹਾਂ,
ਲਓ ਜੀ, ਕਰੋ ਚੈੱਕ, ਸਿੰਗ ਸੁੰਗ ਬਹੁਤ ਹੀ ਚੰਗਾ ਲੱਗਾ ਵਾ। ਤੇ ਦਿਨ ਲੈ ਜਾਊਗੀ ਅਜੇ 10-12 ਹੋਰ।
ਆਹ ਦਿਖਾ ਦਿਓ ਇਧਰ ਖਾਣਾ ਥੋੜਾ ਜਿਹਾ ਐਂ ਨੂੰ ਕਰ ਦੋ,
ਤੇ ਢਿੱਲਾਂ ਢੁੱਲਾਂ ਜਿਹੜੀਆਂ ਕਾਫੀ ਆ ਹਵਾਨੇ ਦੇ।
ਖਿੱਚੋ ਐ ਨੂੰ।
ਐਂ ਨੂੰ ਹੋ ਜਾ, ਉਹ ਪਰਾਂ ਜਾ।
ਰੋਜ਼ ਤੱਕ ਜਿਹੜਾ ਹਵਾਨਾ ਚੰਗਾ ਬਣਾ ਦੇਣਾ ਕਰਮ ਵਾਲੀ ਨੇ, ਥਣ ਥੁਣ ਬੜਾ
ਆ ਹੁਣ ਦਿਖਾਓ,
ਹੂੰ।
ਚੰਗਾ ਲੱਗਾ।
ਥਣ ਐਡਾ ਐਡਾ ਲੰਮਾ ਆ।
ਠੀਕ ਹੈ ਜੀ। ਤੇ ਇਹਦਾ ਮੁੱਲ ਭਾਜੀ ਫਿਰ
ਹਾਂਜੀ, ਮੁੱਲ ਵੀਰ ਜੀ ਇਹਦਾ ਵੀ ਜਾਇਜ਼ ਹੀ ਕਰਨਾ, 80 ਦੀ ਦੇ ਦਈਏ, ਛੱਡੀਏ 5 ਹੀ ਇਹਦਾ ਵੀ।
ਕਰ ਦਈਏ ਮਾਨਦਾਨ? 75?
ਹਾਂਜੀ, ਹੋਰ ਛੱਡ ਦਈਏ, 1000 ਛੱਡ ਦਈਏ ਕਿ ਵੱਧ?
ਹੋਰ ਛੱਡ ਦੋ ਥੋੜੇ ਬਹੁਤੇ। ਦੋ ਛੱਡ ਦਈਏ।
ਤਿੰਨ ਹੀ ਛੱਡ ਦਈਏ, 72 ਦੀ ਦੇ ਦਾਂਗੇ, ਉਹ ਚੋਂ ਛੋਟ ਕਰ ਦਾਂਗੇ।
72 ਦੀ। ਠੀਕ ਹੈ। ਲਓ ਭਾਜੀ, 72।
ਤਾਂ ਕੱਟੀ ਵੇਖ ਲਓ, ਹੁਣ ਟੁੱਕੀ ਕੱਟੀ, ਇਹਨੇ ਦਿੰਦਾ ਕੋਈ ਨਹੀਂ, ਚੌਗੀ ਮੂੰਹੋਂ ਵੀ, ਮੂੰਹੋਂ ਚਾਰ ਦੰਦ ਚੈੱਕ ਕਰਕੇ ਖੜੇ ਕੋਈ।
ਅੱਛਾ ਜੀ। ਲਓ ਜੀ, ਬਿਲਕੁਲ ਜਿਹੜਾ ਨਾਰਮਲ ਰੇਟ ਆ।
ਹਾਂ,
ਤੇ ਜੇ ਕੋਈ ਵੀਰ ਭਰਾ ਜਾ ਕੇ 10 ਦਿਨ ਸਾਂਭ ਲੂਗਾ ਤੇ ਚਲੋ ਚੰਗ।
ਤੇ ਰਾਜੀ ਪਲੀ ਐ ਵੀ ਨਹੀਂ ਕੋਈ ਲਿੱਸੀ ਮਾੜੀ ਆ।
ਨਹੀਂ, ਬਿਲਕੁਲ ਬਿਲਕੁਲ ਸਹੀ ਗੱਲ ਹੈ ਜੀ।
ਹਾਂਜੀ,
ਲਓ ਜੀ, ਕੋਈ ਸ਼ੱਕ ਨਹੀਂ ਝੋਟੀ ਵਿੱਚ।
ਤੇ ਬਾਕੀ ਮੇਰਾ ਵੀਰ ਬੇਨਤੀ ਇਹ ਆ, ਮੁੜ ਕੇ ਕਮੈਂਟ ਕਮੈਂਟ ਕੋ ਜੋ ਮਰਜ਼ੀ ਕਰੀ ਜਾਵੇ, ਇੱਥੋਂ ਚੋ ਕੇ ਜਿਹੜੀਆਂ ਸੂਈਆਂ ਆ ਤਸੱਲੀ ਕਰਕੇ ਗੱਭਣ ਜਿਹੜਾ ਪਾਸ ਕਰਕੇ ਖੜੇ ਕਿ ਨਹੀਂ, ਮੁੜ ਕੇ ਕੋਈ ਵੀਰ ਤੁਹਾਨੂੰ ਫੋਨ ਲਾਵੇ, ਸਾਨੂੰ ਲਾਵੇ, ਫਾਇਦਾ ਨਹੀਂ ਆ।
ਤੇ ਬਿਲਕੁਲ ਹੀ ਜਿਹੜਾ ਨਾਰਮਲ ਰੇਟ ਆ। ਹਾਂਜੀ। ਹਾਂਜੀ ਹਾਂਜੀ। ਹਾਂਜੀ, ਅੱਛਾ ਜੀ। ਬਿਲਕੁਲ ਬਿਲਕੁਲ ਸਹੀ ਗੱਲ ਹੈ ਜੀ। ਨਹੀਂ, ਬਿਲਕੁਲ ਸਹੀ ਗੱਲ ਹੈ ਜੀ, 100%।
ਹਾਂਜੀ, ਜਿਹੜਾ ਨਹੀਂ ਵੀਰ ਆ ਸਕਦਾ ਵੀਡੀਓ ਕਾਲ ਤੇ ਚਵਾ ਲੇ, ਆਪਾਂ ਆਈ ਵਾਰੀ ਜਦੋਂ ਵੀਡੀਓ ਪਾਉਂਦੇ ਇਹੋ ਗੱਲ ਕਹਿੰਦੇ ਆ।
ਨਹੀਂ, ਬਿਲਕੁਲ, ਹਰ ਵਾਰੀ ਬੇਨਤੀ ਹੁੰਦੀ ਹੈ ਬਾਈ ਦੀ ਹਰ ਵਾਰੀ।
ਤੇ ਬਾਕੀ ਜੋ ਦੱਸਾਂਗੇ ਆਪਣੀਆਂ ਮਈਆਂ ਥੱਲੇ ਨਾ ਹੋਵੇ ਤੇ ਆਉਣ ਜਾਣ ਦਾ ਖਰਚਾ ਜਿੰਨਾ ਬਣਦਾ ਆਪਾਂ ਦਵਾਂਗੇ, ਜਿਹੜਾ ਦੁੱਧ ਦੱਸਿਆ ਮਈਆਂ ਥੱਲੇ।
ਅੱਛਾ ਜੀ। ਠੀਕ ਹੈ, ਠੀਕ ਹੈ। ਲਓ ਬਾਈ ਜੀ।
ਠੀਕ ਹੈ, ਪਾਈਆ ਖੰਡ ਦੀ ਸਹੁੰ ਨਹੀਂ ਦੇ ਸਕਦੇ।
ਨਹੀਂ, ਇਹ ਤਾਂ ਚਲੋ ਇੰਨਾ ਕੁ ਚੱਲ ਚੱਲ ਜਾਂਦਾ ਚਲੋ ਥੋੜਾ ਬਹੁਤਾ।
ਹਾਂਜੀ, ਤੇ ਮਈਆਂ ਦੁੱਧ ਵਾਲੀਆਂ ਹਲੇ ਦੁੱਧ ਤੇ ਆਉਣੀਆਂ ਨੇ, ਜਿਹੜੇ ਸਿਆਣੇ ਵੀਰ ਉਹਨਾਂ ਆਪੇ ਵੇਖ ਲੈਣੀ ਵੀ ਕਿੰਨਾ ਕਿੰਨਾ ਦੁੱਧ ਇਹਨਾਂ ਦੇਣਾ ਆ।
ਠੀਕ ਹੈ, ਠੀਕ ਹੈ। ਠੀਕ ਹੈ, ਠੀਕ ਹੈ। ਲਓ ਬਾਈ ਜੀ, ਪਸ਼ੂ ਬਾਈ ਦੇ ਹੋਣਾਂ ਦੇ ਕੋਲ ਸਾਰੇ ਚੰਗੇ ਆ ਤੇ ਬਿਲਕੁਲ ਹੀ ਨਾਰਮਲ ਰੇਟ ਕਰਤੇ ਆ ਬਾਈ ਹੋਣਾਂ ਨੇ।
ਹਾਂਜੀ।
ਵੀਡੀਓ ਪੂਰੀ ਵੇਖਣ ਲਈ ਧੰਨਵਾਦ ਸਾਰੇ ਪਸ਼ੂ ਪਾਲਕ ਭਰਾਵਾਂ ਦਾ।